ਸਟਾਰਟ। ਪੰਜਾਬ ਸਮੇਤ ਉੱਤਰੀ ਭਾਰਤ ਵਿੱਚ ਗਰਮੀ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ ਡੰਡੀ। ਪਿਛਲੇ ਦਸ ਪੰਦਰਾਂ ਦਿਨਾਂ ਤੋਂ ਰਾਜ ਦੇ ਵੱਖ-ਵੱਖ ਹਿੱਸਿਆਂ ਵਿੱਚ ਸਖਤ ਗਰਮੀ ਪੈ ਰਹੀ ਹੈ ਡੰਡੀ। ਇਸ ਕਾਰਨ ਰਾਜਸਥਾਨ ਵਿੱਚ ਤੇਈ ਅਤੇ ਪੰਜਾਬ ਵਿੱਚ ਚਾਰ ਮੌਤਾਂ ਵੀ ਹੋ ਗਈਆਂ ਹਨ ਡੰਡੀ। ਬਠਿੰਡੇ ਵਿੱਚ ਅਠਾਈ ਮਈ ਨੂੰ ਤਾਪਮਾਨ ਉਣੰਜਾ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਤੱਕ ਜਾ ਪਹੁੰਚਿਆ ਸੀ ਡੰਡੀ। ਉੱਨੀ ਸੌ ਇਕਿਆਸੀ ਵਿੱਚ ਇਸ ਸ਼ਹਿਰ ਦਾ ਤਾਪਮਾਨ ਸੰਤਾਲੀ ਡਿਗਰੀ ਸੈਲਸੀਅਸ ਤੱਕ ਹੀ ਪਹੁੰਚਿਆ ਸੀ ਡੰਡੀ। ਬਠਿੰਡਾ ਤੋਂ ਇਲਾਵਾ ਪੰਜਾਬ ਦੇ ਹੋਰ ਬਹੁਤ ਸਾਰੇ ਸ਼ਹਿਰਾਂ ਵਿੱਚ ਵੀ ਅਠਾਈ ਮਈ ਨੂੰ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚਲਾ ਗਿਆ ਸੀ ਡੰਡੀ। ਅੰਮ੍ਰਿਤਸਰ ਵਿੱਚ ਪੰਤਾਲੀ ਪੁਆਇੰਟ ਚਾਰ, ਫਿਰੋਜ਼ਪੁਰ ਵਿੱਚ ਛਿਆਲੀ ਪੁਆਇੰਟ ਨੌਂ, ਲੁਧਿਆਣਾ ਵਿੱਚ ਛਿਆਲੀ ਪੁਆਇੰਟ ਦੋ, ਫਰੀਦਕੋਟ ਵਿੱਚ ਛਿਆਲੀ ਪੁਆਇੰਟ ਜ਼ੀਰੋ, ਮੋਹਾਲੀ ਵਿੱਚ ਚੁਤਾਲੀ ਪੁਆਇੰਟ ਨੌਂ ਅਤੇ ਫਰੀਦਕੋਟ ਵਿੱਚ ਛਿਆਲੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ ਡੰਡੀ। ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਤਾਪਮਾਨ ਸੱਠ ਡਿਗਰੀ ਤੱਕ ਪਹੁੰਚ ਜਾਏ ਤਾਂ ਮਨੁੱਖੀ ਜੀਵਨ ਖਤਰੇ ਵਿੱਚ ਪੈ ਜਾਂਦਾ ਹੈ ਡੰਡੀ। ਪੰਜਾਬ ਵਿੱਚ ਸਖਤ ਗਰਮੀ ਪੈਣ ਕਾਰਨ ਬਿਜਲੀ ਦੀ ਖਪਤ ਵੀ ਬਾਰਾਂ ਹਜ਼ਾਰ ਮੈਗਾਵਾਟ ਤੱਕ ਪਹੁੰਚ ਗਈ ਹੈ ਡੰਡੀ। ਰਾਜ ਵਿੱਚ ਸਖਤ ਗਰਮੀ ਪੈਣ ਕਾਰਨ ਲੋਕਾਂ ਨੇ ਬਾਹਰ ਨਿਕਲਣਾ ਵੀ ਘੱਟ ਕਰ ਦਿੱਤਾ ਹੈ। ਸਿਰਫ ਜ਼ਰੂਰੀ ਕੰਮਾਂ ਲਈ ਹੀ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਹਨ ਡੰਡੀ। ਦਿਹਾਤੀ ਖੇਤਰਾਂ ਵਿੱਚ ਬਿਜਲੀ ਦੇ ਲੰਮੇ-ਲੰਮੇ ਕੱਟ ਵੀ ਲੱਗਣ ਲੱਗ ਪਏ ਹਨ ਡੰਡੀ। ਭਾਵੇਂ ਪੰਜਾਬ ਸਰਕਾਰ ਇਹ ਦਾਅਵਾ ਸਟਾਰਟ ਕਰ ਰਹੀ ਹੈ ਕਿ ਰਾਜ ਵਿੱਚ ਬਿਜਲੀ ਦਾ ਕੋਈ ਸੰਕਟ ਨਹੀਂ ਹੈ ਅਤੇ ਸਭ ਖਪਤਕਾਰਾਂ ਨੂੰ ਨਿਰੰਤਰ ਬਿਜਲੀ ਦਿੱਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਦਿਹਾਤੀ ਖੇਤਰਾਂ ਤੋਂ ਲੰਮੇ ਕੱਟ ਲੱਗਣ ਦੀਆਂ ਖਬਰਾਂ ਆ ਰਹੀਆਂ ਹਨ ਡੰਡੀ। ਬਿਜਲੀ ਨਿਗਮ ਦੇ ਬਹੁਤ ਸਾਰੇ ਮੁਲਾਜ਼ਮਾਂ ਦੀਆਂ ਚੋਣਾਂ ਵਿੱਚ ਡਿਊਟੀਆਂ ਲੱਗੀਆਂ ਹੋਣ ਕਾਰਨ ਬਿਜਲੀ ਸਪਲਾਈ ਬੰਦ ਹੋਣ ਉੱਤੇ ਸ਼ਿਕਾਇਤਾਂ ਦਾ ਵੀ ਸਮੇਂ ਸਿਰ ਨਿਪਟਾਰਾ ਨਹੀਂ ਹੋ ਰਿਹਾ ਡੰਡੀ। ਆਲਮੀ ਪੱਧਰ ਉੱਤੇ ਧਰਤੀ ਦੀ ਤਪਸ਼ ਲਗਾਤਾਰ ਵਧਣ ਕਾਰਨ ਪੰਜਾਬ ਵਿੱਚ ਵੀ ਹਰ ਸਾਲ ਪਹਿਲੇ ਸਾਲ ਨਾਲੋਂ ਵੱਧ ਗਰਮ ਹੁੰਦਾ ਜਾ ਰਿਹਾ ਹੈ। ਇਸੇ ਤਰ੍ਹਾਂ ਗਰਮੀਆਂ ਦੀ ਰੁੱਤ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦਾ ਤਾਪਮਾਨ ਵੀ ਪਹਿਲਾਂ ਨਾਲੋਂ ਲਗਾਤਾਰ ਵੱਧਦਾ ਜਾ ਰਿਹਾ ਹੈ ਡੰਡੀ। ਇਹ ਬੇਹੱਦ ਚਿੰਤਾ ਵਾਲੀ ਗੱਲ ਹੈ ਡੰਡੀ। ਉਧਰ ਪਿਛਲੇ ਦਿਨਾਂ ਤੋਂ ਅਸੀਂ ਦੇਖਿਆ ਹੈ ਕਿ ਰਾਜ ਵਿੱਚ ਕਿਸਾਨਾਂ ਨੇ ਵੱਡੀ ਪੱਧਰ ਉੱਤੇ ਕਣਕ ਦੇ ਨਾੜ ਨੂੰ ਅੱਗਾਂ ਵੀ ਲਗਾਈਆਂ ਹਨ, ਜਿਨ੍ਹਾਂ ਨਾਲ ਸੜਕਾਂ ਦੇ ਕਿਨਾਰੇ ਉੱਤੇ ਰੁੱਖ ਹੀ ਨਹੀਂ ਸਗੋਂ ਅਨੇਕਾਂ ਥਾਵਾਂ ਉੱਤੇ ਆਲ੍ਹਣੇ ਪਾਈ ਬੈਠੇ ਪੰਛੀ ਅਤੇ ਉਹਨਾਂ ਦੇ ਬੱਚੇ ਵੀ ਝੁਲਸ ਗਏ ਹਨ ਡੰਡੀ। ਕਿਸਾਨਾਂ ਦਾ ਇਹ ਵਰਤਾਰਾ ਜਿੱਥੇ ਰੁੱਖਾਂ ਅਤੇ ਪਸ਼ੂ ਪ੍ਰਾਣੀਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉੱਥੇ ਇਸ ਕਾਰਨ ਰਾਜ ਵਿੱਚ ਹੁਣ ਤੱਕ ਚਾਰ ਦੇ ਲਗਭਗ ਮੌਤਾਂ ਵੀ ਹੋ ਚੁੱਕੀਆਂ ਹਨ ਡੰਡੀ। ਇਸ ਸਬੰਧ ਵਿੱਚ ਅਸੀਂ ਪਹਿਲਾਂ ਵੀ ਆਪਣੀ ਰਾਏ ਪ੍ਰਗਟ ਕਰ ਚੁੱਕੇ ਹਾਂ ਕਿ ਪੰਜਾਬ ਨੂੰ ਵਸਦਾ ਰਸਦਾ ਰੱਖਣ ਲਈ।